ਉਹਦਾ ਕਾਰਨ ਕੀ ਆ? ਵਾਪਸ ਹੋਣ ਦਾ ਕਾਰਨ ਕੀ ਆ ਕਿ ਇਹ ਜਿਹੜਾ ਪੰਜਾਬ ਆ, ਇਹ ਵੱਡੀ ਇੱਕ ਕਹਿੰਦੇ ਹੁੰਦੇ ਆ ਵੀ ਜਰਖੇਜ਼ ਭੂਮੀ ਆ। ਇੱਥੇ ਧਾੜਵੀ ਜਿਹੜਾ ਵੀ ਆਉਂਦਾ, ਚਾਹੇ ਉਹ ਖੈਬਰ ਤੋਂ ਆਵੇ, ਉਹਨੂੰ ਵੀ ਮੂੰਹ ਤੋੜ ਜਵਾਬ ਦਿੰਦੇ ਨੇ, ਚਾਹੇ ਦਿੱਲੀ ਤੋਂ ਚੜ੍ਹ ਕੇ ਆਵੇ। ਸੋ ਐਤਕੀ ਵਾਲੇ ਜਿਹੜੇ ਇਹ ਜਿਹੜੇ ਹਮਲਾਵਰ ਸੀ, ਇਹ ਧਾੜਵੀ ਸੀ। ਇਹ ਕੇਜਰੀਵਾਲ ਦੇ ਅਗਵਾਈ ਵਿੱਚ ਜਿਹੜਾ ਟੋਲਾ ਇੱਥੇ ਪੰਜਾਬ 'ਚ ਆ ਕੇ ਵੜਿਆ, ਇੱਥੇ ਬਾਨਵੇਂ ਗੂੰਗੇ ਜਿਹੜੇ ਬੋਲਦੇ ਨਹੀਂ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਚੁਣ ਕੇ ਭੇਜਿਆ, ਜਿਨ੍ਹਾਂ ਦੀ ਜ਼ੁਬਾਨ ਕੱਟ ਲਈ ਗਈ ਆ, ਜਿਨ੍ਹਾਂ ਨੂੰ ਮੈਂ ਪੰਜਾਬੀ 'ਚ ਕਹਿ ਦਿਆਂ ਕਿ ਅੱਜ ਕੱਲ੍ਹ ਸੁਪਰੀਮ ਕੋਰਟ ਨੇ ਇੱਕ ਜਿਹੜੇ ਕੂਕਰ ਕੁੱਤੇ ਆ ਉਹਨਾਂ ਬਾਰੇ ਕਿਹਾ ਗਿਆ, ਉਹਨਾਂ ਨੂੰ ਖੱਸੀ ਕਰ ਦਿੱਤਾ ਗਿਆ। ਉਹਨਾਂ ਕੋਲੇ ਇਸ ਪੰਜਾਬ ਦੇ ਹੱਕ ਦੀ ਗੱਲ ਕਰਨ ਦਾ ਕੋਈ ਅਧਿਕਾਰ ਨਹੀਂ ਹੈਗਾ। ਤੇ ਉਹ ਕੇਜਰੀਵਾਲ ਦੀ ਕਹਿੰਦੇ ਹੁੰਦੇ ਆ ਅਗਵਾਈ ਵਿੱਚ ਇੱਥੇ ਇੱਕ ਧਾੜ ਆਈ ਸੀ, ਉਸ ਧਾੜ ਨੂੰ ਮੂੰਹ ਤੋੜ ਜਵਾਬ ਦਿੱਤਾ ਇਸ ਪੰਜਾਬ ਦੇ ਲੋਕਾਂ ਨੇ। ਤੇ ਮੈਂ ਇਹ ਗੱਲ ਕਹਿ ਦਿਆਂ, ਸਭ ਤੋਂ ਵੱਡਾ ਮਾਣ ਅਸੀਂ ਇਸ ਗੱਲ ਦਾ ਦਿੰਦੇ ਹਾਂ ਕਿ ਪੰਜਾਬ ਦਾ ਪੁੱਤਰ ਸੁਖਬੀਰ ਸਿੰਘ Badal, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਜਿਹੜਾ ਇੱਕੋ ਇੱਕ ਪਾਰਟੀ, ਜਿਹੜੀ ਬਾਕੀ ਪਾਰਟੀਆਂ ਨੇ ਆਪੋ ਆਪਣਾ ਰੋਲ ਅਦਾ ਕੀਤਾ ਹੋਏਗਾ, ਦੇਖੋ ਦੇਖੀ ਕਿਸਾਨ ਯੂਨੀਅਨ ਨੇ ਕੀਤਾ, ਪਰ ਸੁਖਬੀਰ ਸਿੰਘ Badal ਨੇ ਉਹ ਗੱਲ ਕੀਤੀ ਕਿ ਇੱਕ ਇੰਚ ਜ਼ਮੀਨ ਨਹੀਂ ਜਾਣ ਦਿਆਂਗੇ। ਜੇ ਇਹਨਾਂ ਨੇ ਆਪਣੀ ਇਸ ਨੀਤੀ ਦੇ ਉੱਤੇ ਪਹਿਰਾ ਕਹਿੰਦੇ ਹੁੰਦੇ ਜਾਰੀ ਰੱਖਿਆ, ਧੱਕੇਸ਼ਾਹੀ ਕੀਤੀ, ਤਾਂ ਫਿਰ ਜਿਹੜੀ ਜ਼ਮੀਨ ਐਸ ਵਾਈ ਐਲ 'ਚ ਵਾਪਸ ਕੀਤੀ, ਜਿਵੇਂ ਕਲੇਰ ਸਾਹਿਬ ਨੇ ਦੱਸਿਆ, ਉਹ ਸਾਰਿਆਂ ਨੂੰ ਵਾਪਸ ਦਿੱਤੀ ਜਾਊਗੀ। ਇਸ ਅਕਾਲੀ ਦਲ ਦੇ ਵੱਡੇ ਇਕੱਠਾਂ ਦੇ ਦਹਿਸ਼ਤ ਨੂੰ ਦੇਖਦਿਆਂ ਇਸ ਗੱਲ ਤੇ ਸਰਕਾਰ ਨੇ ਆਪਣਾ ਯੂ ਟਰਨ ਲਿਆ, ਭਾਵੇਂ ਇਸ ਗੱਲ ਲਈ ਜਾਣੀ ਜਾਂਦੀ ਆ, ਪਰ ਇਹ ਯੂ ਟਰਨ ਬੜਾ ਔਖਾ ਲਿਆ ਉਹਨਾਂ ਨੇ। ਬਹੁਤ ਤਰ੍ਹਾਂ ਦੇ ਪਾਪੜ ਵੇਲੇ ਉਹਨਾਂ ਨੇ, ਪੁਲਿਸ ਦਾ ਜ਼ਬਰ ਆ ਬੈਠੇ ਨੇ ਜਿਸ ਕਾਰਨ ਉਹਨੇ ਹੋਰ ਸਾਰੇ ਜਾਣਦੇ ਆ ਕਿ ਕਿਵੇਂ ਕਿਸਾਨਾਂ ਨੂੰ ਬੁਲਾ ਕੇ ਥਾਣਿਆਂ ਦੇ ਵਿੱਚ, ਕਿਵੇਂ ਐਸਡੀਐਮ ਦਫ਼ਤਰ ਵਿੱਚ, ਤਹਿਸੀਲਦਾਰ ਦਫ਼ਤਰ 'ਚ ਬਿਠਾ ਕੇ ਬੁਲਾ ਕੇ ਉਹਨਾਂ ਨੂੰ ਇਹ ਗੱਲ ਕਿਹਾ ਗਿਆ ਕਿ ਤੁਸੀਂ ਜਿਹੜਾ ਇਸ ਦੇ ਹੱਕ 'ਚ ਦਿਓ। ਕਿਸੇ ਵੀ ਤਰੀਕੇ ਨਾਲ ਉਹ ਇਸ ਗੱਲ ਨੂੰ ਲਾਗੂ ਕਰਨਾ ਚਾਹੁੰਦੇ ਸੀ। ਸਭ ਤੋਂ ਵੱਡਾ ਫੈਕਟ ਏਰੀਆ ਜਿਹੜਾ ਚੌਵੀ ਹਜ਼ਾਰ ਏਕੜ ਜ਼ਮੀਨ ਕਹਿਣ ਵਾਲੀ ਗੱਲ ਆ, ਉਹ ਸਾਡੇ ਇਸ ਇਲਾਕੇ ਦੀ ਸੀ। ਪਰ ਅਕਾਲੀ ਦਲ ਦੇ ਜੁਝਾਰੂ ਯੋਧਿਆਂ ਨੇ ਇਸ ਗੱਲ ਦੀ ਲੜਾਈ ਲੜ ਕੇ ਅੱਜ ਜਿਹੜੀ ਕਲੇਰ ਸਾਹਿਬ ਜ਼ਿਕਰ ਕਰ ਰਹੇ ਨੇ ਕਿ ਇਸ ਜਿੱਤ ਦਾ ਸਿਹਰਾ ਜਿਹੜਾ ਪੰਜਾਬ ਦੇ ਉਹਨਾਂ ਜਾਂਬਾਜ਼ ਲੋਕਾਂ ਦੇ ਸਿਰ ਆ, ਜਿਹੜੇ ਹਮੇਸ਼ਾ ਹੀ ਇਹਨਾਂ ਜ਼ਬਰ ਤੇ ਜ਼ੁਲਮ ਦਾ ਮੂੰਹ ਤੋੜ ਜਵਾਬ ਦਿੰਦੇ ਰਹੇ ਆ। ਹੁਣ ਜਿਹੜੀ ਗੱਲ ਸਾਡੇ ਵੇਖਣ ਵਿੱਚ ਆਈ ਆ ਕਿ ਇਹ ਲੜਾਈ ਅਕਾਲੀ ਦਲ ਜਦੋਂ ਲੜਦਾ ਉਦੋਂ ਹੀ ਜਿੱਤਦੇ ਆ। ਸੋ ਕੋਈ ਪਾਣੀਆਂ ਦਾ ਮੋਰਚਾ ਲਾ ਲਓ ਤੁਸੀਂ, ਜਾਂ ਐਮਰਜੈਂਸੀ ਦਾ ਮੋਰਚਾ ਲਾ ਲਓ ਤੁਸੀਂ, ਪੰਜਾਬੀ ਬੋਲਦੇ ਇਲਾਕਿਆਂ ਦਾ ਦੀ ਗੱਲ ਕਰ ਲਓ, ਕੋਈ ਵੀ ਪੰਜਾਬ ਦੇ ਹੱਕਾਂ ਦੀ ਗੱਲ ਆ, ਸੰਘਰਸ਼ ਦੀ ਗੱਲ ਆ, ਉਹ ਅਕਾਲੀ ਦਲ ਦੀ ਅਗਵਾਈ 'ਚ ਹੀ ਲੜੀ ਜਾਂਦੀ ਆ। ਇੱਥੇ ਇਹ ਗੱਲ ਪੱਕੀ ਸਮਝ ਲੈਣੀ ਚਾਹੀਦੀ ਆ, ਪੰਜਾਬ ਦੇ ਲੋਕ ਅੱਜ ਸਮਝ ਚੁੱਕੇ ਨੇ, ਕਿਉਂਕਿ ਪਿਛਲਾ ਬਦਲਾਅ ਏਡਾ ਵੱਡਾ ਰੰਗ ਦਿਖਾ ਚੁੱਕਿਆ ਤੇ ਅੱਜ ਲੋਕ ਅਕਾਲੀ ਦਲ ਦੇ ਨਾਲ ਏਡੇ ਵੱਡੇ ਪੱਧਰ ਤੇ ਲੱਖਾਂ ਦੇ ਹਿਸਾਬ ਨਾਲ ਜਿਹੜੇ ਜੁੜ ਰਹੇ ਨੇ। ਮੈਂ ਇੱਥੇ ਇੱਕ ਛੋਟਾ ਜਿਹਾ ਜ਼ਿਕਰ ਕਰਨਾ ਚਾਹੁੰਦਾ, ਭਾਵੇਂ ਕਿ ਬਹੁਤ ਵੱਡੀ ਗੱਲ ਨਹੀਂ ਹੈਗੀ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਆਮ ਅਕਸਰ ਇੱਕ ਉਭਾਰ ਬਹੁਤ ਵੱਡਾ ਆਉਂਦਾ ਕਿਉਂਕਿ ਅਕਾਲੀ ਦਲ ਦੇ ਨਾਮ ਦੇ ਉੱਤੇ ਇਹ ਬਹੁਤ ਵੱਡੀਆਂ ਜਿਹੜੀਆਂ ਧਿਰਾਂ ਨੇ ਉਹਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ। ਉਹ ਚਾਹੇ ਧਿਰ ਦਿੱਲੀ 'ਚ ਬੈਠੀ ਹੋਵੇ, ਚਾਹੇ ਧਿਰ ਜਿਹੜੀ ਆ ਇੱਥੇ ਪੰਜਾਬ ਦੇ ਚੰਡੀਗੜ੍ਹ 'ਚ ਬੈਠੀ ਹੋਵੇ, ਚਾਹੇ ਕੋਈ ਹਰੇ ਰੰਗ ਵਾਲੀ ਹੋਵੇ ਤੇ ਚਾਹੇ ਕੋਈ ਭਗਵਾ ਰੰਗ ਵਾਲੀ ਹੋਵੇ, ਸਾਰੀਆਂ ਚਾਹੁੰਦੀਆਂ ਕਿ ਕਿਸੇ ਨਾ ਕਿਸੇ ਢੰਗ ਨਾਲ ਅਕਾਲੀ ਦਲ ਨੂੰ ਕਮਜ਼ੋਰ ਕਰੀਏ। ਪਿਛਲੇ ਦਿਨਾਂ 'ਚ ਵੱਡੇ ਹੱਲੇ ਕੀਤੇ ਗਏ, ਸਾਡੇ ਤੇ ਦੋਸ਼ ਲੱਗੇ, ਪਰ ਅੱਜ ਅਸੀਂ ਅੱਠ ਸਾਲ ਬਾਅਦ ਵੀ ਜਿਹੜਾ ਅਕਾਲੀ ਦਲ ਉਸ ਗੱਲ ਦੇ ਵਿੱਚੋਂ ਨਿਖਰ ਕੇ ਸਾਹਮਣੇ ਆਇਆ ਕਿ ਅਕਾਲੀ ਦਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਨੂੰ ਲੈ ਕੇ ਜਿਹੜਾ ਉਹ ਕਿੱਡਾ ਵੱਡਾ ਕਾਰਜ ਕਰ ਸਕਦਾ, ਉਹ ਅੱਜ ਉਹ ਗੱਲਾਂ ਕਲੀਅਰ ਹੋ ਗਈਆਂ। ਪਰ ਅੱਜ ਜਿਹੜੇ ਸ਼ੜਯੰਤਰ ਰਚੇ ਜਾ ਰਹੇ ਨੇ, ਮੈਂ ਤਾਂ ਦੱਸਣਾ ਚਾਹੁੰਦਾ ਕਿ ਆ ਇੱਕ ਨਵਾਂ ਅਕਾਲੀ ਦਲ ਜਿਹਨੂੰ ਅੱਜ ਕੱਲ੍ਹ ਪੱਤਰਕਾਰ ਸਾਹਿਬਾਨ, ਕਿਉਂਕਿ ਉਹ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਰੱਖਣ ਦਾ ਅਧਿਕਾਰ ਨਹੀਂ ਹੈਗਾ, ਉਹ ਆਪਦੇ ਨਾਲ ਨਵਾਂ ਅਕਾਲੀ ਦਲ ਲਾਉਂਦੇ ਆ, ਸਾਡੇ ਪੱਤਰਕਾਰ ਸਾਹਿਬਾਨ ਉਹਦੇ ਨਾਲ ਨਵਾਂ ਜੋੜਦੇ ਆ। ਸੋ ਇਹ ਨਵਾਂ ਅਕਾਲੀ ਦਲ ਕੋਈ ਨਵੀਂ ਗੱਲ ਨਹੀਂ ਹੈਗੀ। ਆ ਮੈਂ ਤੁਹਾਨੂੰ ਜੇ ਕੋਈ ਮੇਰਾ ਦੇਖਣਾ ਚਾਹੋ ਨੇੜੇ ਕਰਕੇ, ਜ਼ੂਮ ਕਰਕੇ, ਇਹ ਗਿਆਰਾਂ ਘਟਨਾਵਾਂ ਪਿਛਲੇ ਸਮੇਂ 'ਚ ਹੋਈਆਂ ਜਿਹੜੀਆਂ ਕਿ ਅਕਾਲੀ ਦਲ ਦੇ ਨਵੇਂ, ਜਿਹੜੇ ਅਕਾਲੀ ਦਲ ਵਿੱਚੋਂ ਨਵੇਂ ਅਕਾਲੀ ਦਲ ਬਣੇ। ਮੈਂ ਵੱਡੀਆਂ ਗੱਲਾਂ ਨਹੀਂ ਕਰਾਂ, ਸਰਦਾਰ ਗੁਰਚਰਨ ਸਿੰਘ ਟੌਹੜਾ ਜਿਹੜੇ ਕਿ ਬਹੁਤ ਵੱਡੇ ਇੱਕ ਅਕਾਲੀ ਦਲ ਦੇ ਲੀਡਰ ਸਨ, ਉਹਨਾਂ ਕੋਲੇ ਕਿੰਨੇ ਐਮ ਐਲ ਏ ਸਨ, ਐਮ ਪੀ ਸਨ, ਕੀ ਕੁਛ ਆ, ਸ਼੍ਰੋਮਣੀ ਕਮੇਟੀ ਮੈਂਬਰ ਸਨ, ਉਹ ਵੀ ਵੱਖ ਹੋਏ, ਕੀ ਕਾਰਨ ਬਣੇ ਅੱਜ ਲੰਬਾ ਵਿਸਥਾਰ 'ਚ ਨਹੀਂ ਜਾਣਾ, ਪਰ ਅਖੀਰ ਉਹਨਾਂ ਨੇ ਵੀ ਆਪਣੇ ਆਪ ਨੂੰ ਅਕਾਲੀ ਦਲ ਦੇ ਨਾਲ ਜੋੜ ਕੇ, ਜਿਵੇਂ ਕਹਿੰਦੇ ਆ, ਦੁਬਾਰਾ ਮੁੜ ਤੋਂ ਉਹ ਗੱਲ ਕੀਤੀ। ਢੀਂਡਸਾ ਸਾਹਿਬ ਨੂੰ ਦਿੱਲੀ ਤੋਂ ਬੜੀ ਵੱਡੀ ਸਰਪ੍ਰਸਤੀ ਮਿਲੀ, ਨਹੀਂ ਕਾਮਯਾਬ ਹੋ ਸਕੇ। ਬ੍ਰਹਮਪੁਰਾ ਸਾਹਿਬ ਨੂੰ ਦਿੱਤੀ। ਉਹ ਇਸ ਤੋਂ ਪਹਿਲਾਂ ਬਹੁਤ ਸਾਰੇ ਆਪਸੀ ਜਿਹੜੀਆਂ ਧਿਰਾਂ ਰਹੀਆਂ। ਉਹ ਇੱਕ ਗੱਲ ਸਪਸ਼ਟ ਹੋ ਗਈ ਆ ਕਿ ਪਿਛਲੇ ਸਮੇਂ ਦੇ ਵਿੱਚ ਕੋਈ ਵੀ ਅਕਾਲੀ ਦਲ ਜਿਹੜਾ ਵੱਖ ਹੁੰਦਾ ਰਿਹਾ ਤਾਂ ਉਹ ਅਖੀਰ ਤੇ ਆ ਕੇ ਜਿਹੜੀ ਗੱਲ ਆ, ਜਿਹੜੀ ਲੜਾਈ ਆ, ਉਹ ਅਕਾਲੀ ਦਲ ਹੀ ਲੜਦਾ ਰਿਹਾ। ਸੋ ਅੱਜ ਅਸੀਂ ਇਹ ਗੱਲ ਵੀ ਦੱਸਣਾ ਚਾਹੁੰਦੇ ਆ, ਇੱਥੇ ਸਾਡੇ ਕੁਝ ਲੋਕ ਜਿਹੜੇ ਆ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ, ਇਸ ਦੇ ਵਿੱਚ ਜਿਹੜੇ ਮਿਲਾਵਟ ਕਰਨ ਲਈ, ਲੋਕਾਂ ਨੂੰ ਗੁੰਮਰਾਹ ਕਰਨ ਲਈ ਬਹੁਤ ਸਾਰੇ ਜਿਹੜੇ ਸ਼ੜਯੰਤਰ ਚੱਲ ਰਹੇ ਨੇ, ਪਰ ਇਹਨਾਂ ਦਾ ਕੋਈ ਮੁੱਲ ਨਹੀਂ ਹੈਗਾ। ਇਤਿਹਾਸ ਜਿਸ ਗੱਲ ਦੀ ਗਵਾਹੀ ਦਿੰਦਾ ਉਹ ਇੱਕੋ ਇੱਕ ਅਕਾਲੀ ਦਲ ਆ, ਜਿਹੜਾ ਸ਼੍ਰੋਮਣੀ ਅਕਾਲੀ ਦਲ, ਜਿਹੜਾ ਚੋਣ ਨਿਸ਼ਾਨ ਤੱਕੜੀ ਆ। ਸੋ ਭਾਵੇਂ ਕੱਲ੍ਹ ਪਰਸੋਂ ਇੱਕ ਬੜੇ ਦਮਗਜੇ ਮਾਰੇ ਗਏ ਕਿ ਅਸੀਂ ਦਫ਼ਤਰ ਖੋਲਾਂਗੇ, ਅਸੀਂ ਤੱਕੜੀ ਖੋਲਾਂਗੇ, ਅਸੀਂ ਸ਼੍ਰੋਮਣੀ ਕਮੇਟੀ ਖੋਲਾਂਗੇ, ਇਹ ਗੱਲਾਂ ਕਹਿਣ ਨਾਲ ਨਹੀਂ ਹੁੰਦੀਆਂ, ਇਹ ਕਰਨ ਨਾਲ ਬਣਦੀਆਂ ਨੇ। ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਇੱਕ ਹੋਰ ਚੁਣੌਤੀ ਆ। ਇਹ ਪਹਿਲੀ ਚੁਣੌਤੀ ਤਾਂ ਕੇਜਰੀਵਾਲ ਵਾਲੀ ਚੁਣੌਤੀ ਸੀ, ਜਿਹੜੇ ਕਿ ਧਾੜਵੀ ਬਣ ਕੇ ਇੱਥੇ ਲੁੱਟਣਾ ਚਾਹੁੰਦੇ ਸੀ, ਸਾਡੀਆਂ ਜ਼ਮੀਨਾਂ ਤੇ ਆਉਣਾ ਚਾਹੁੰਦੇ ਸੀ। ਅੱਜ ਇੱਕ ਹੋਰ ਚੁਣੌਤੀ ਆ, ਅਕਾਲੀ ਦਲ ਇਸ ਚੁਣੌਤੀ ਨੂੰ ਡਟ ਕੇ ਲੈ ਰਿਹਾ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਪੰਜਾਬ ਦੇ ਲੋਕ ਇਸ ਚੁਣੌਤੀ ਬਾਰੇ ਕੀ ਕਹਿਣਾ ਚਾਹੁੰਦੇ ਆ। ਸੋ ਆਹ ਜਿਹੜੀ ਗੱਲ
जितवाने के लिए साम दाम दंड भेद सच झूठ क्वेश्चन सर, लड़ाई झगड़ा जो करना पड़ेगा करेंगे। तैयार है?
ਨਾ ਤਾਮ ਜਾਮ ਦੰਡਵੇਦ, ਜੋ ਝੂਠ ਬੋਲਣਾ, ਜੋ ਲੜਾਈ ਝਗੜਾ ਕਰਨਾ ਪਏਗਾ ਅਸੀਂ ਕਰਾਂਗੇ।
बहुत बढ़िया। के लिए साम
ਇਹ ਸਿਸੋਦੀਆ ਕੌਣ ਹੈ?
झूठ क्वेश्चन।
ਇਹ ਦੱਸ ਸਕਦੇ ਆ ਕੋਈ ਗੂੰਗੇ ਇੱਥੇ, ਬਾਨਵੇਂ ਗੂੰਗੇ, ਵੀ ਸਿਸੋਦੀਆ ਕੌਣ ਹੈ ਜਿਹੜਾ ਪੰਜਾਬ ਦੇ ਵਿੱਚ ਕਹਿੰਦਾ ਅਸੀਂ ਝਗੜਾ ਕਰਕੇ ਤੇ ਅਸੀਂ ਹਰ ਤਰੀਕੇ ਨਾਲ ਵਰਤ ਕੇ ਤੇ ਪੰਜਾਬ ਦੇ ਲੋਕਾਂ ਨੂੰ ਅਸੀਂ ਗੁੰਮਰਾਹ ਕਰਾਂਗੇ? ਉਹ ਲੰਘ ਗਿਆ ਟਾਈਮ। ਅੱਜ ਹੁਣ ਪੰਜਾਬ ਦੇ ਲੋਕ, ਅਕਾਲੀ ਦਲ ਇਸ ਗੱਲ ਦਾ ਜਵਾਬ ਮੰਗ ਰਿਹਾ ਕਿ ਤੇਰੀ ਕੀ ਹਸਤੀ ਆ। ਕੇਜਰੀਵਾਲ ਨੂੰ ਤਾਂ ਮੂੰਹ ਤੋੜ ਜਵਾਬ ਦਿੱਤਾ, ਪੁੱਠ- ਪੁੱਠੇ ਪੁੱਠੇ ਪੈਰੀਂ ਭਜਾਇਆ, ਜਿਹੜਾ ਇੱਥੋਂ ਕਰੋੜਾਂ ਰੁਪਈਆ ਇਕੱਠਾ ਕਰਨਾ ਚਾਹੁੰਦਾ ਸੀ। ਹੁਣ ਇਹ ਗੱਲ ਦੱਸਣ ਕਿ ਜਿਹੜਾ ਇੱਥੋਂ ਦਾ ਮੁੱਖ ਮੰਤਰੀ ਇੱਥੇ ਨ- ਇੱਕ ਹੋਰ ਮੁੱਖ ਮੰਤਰੀ ਬਣਾ ਕੇ ਕਿ ਜਿਹੜਾ ਸਿਸੋਦੀਆ ਨੂੰ ਤੁਰਿਆ ਫਿਰਦਾ, ਜਿਹੜਾ ਆਹ ਗੱਲ ਕਹਿੰਦਾ ਆਫੀਸ਼ੀਅਲੀ, ਇਹਦਾ ਜਵਾਬ ਅਕਾਲੀ ਦਲ ਠੋਕ ਕੇ ਦੇਗਾ, ਪੰਜਾਬ ਦੇ ਲੋਕ ਡਟ ਕੇ ਦੇਣਗੇ। ਅਸੀਂ ਇਹੋ ਜਿਹੇ ਲੋਕਾਂ ਨੂੰ ਸਬਕ ਸਿਖਾਉਣਾ ਜਾਣਦੇ ਹਾਂ।